ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪਹਿਲੇ ਵਿਸ਼ਵ ਯੁੱਧ ਦੀ। ਕਿਵੇਂ ਪਹਿਲਾ ਵਿਸ਼ਵ ਯੁੱਧ ਪੰਜਾਬ ਦੇ ਲੋਕਾਂ ਦੇ ਸਿਰ ਤੇ ਹੀ ਲੜਿਆ ਗਿਆ, ਪੰਜਾਬ ਦੇ ਲੋਕਾਂ ਨੂੰ ਕਿਵੇਂ ਫੌਜ ਦੇ ਵਿੱਚ ਜ਼ਬਰਦਸਤੀ ਭਰਤੀ ਕੀਤਾ ਗਿਆ। ਪੰਜਾਬ ਦੇ ਵਿੱਚ ਸਿੱਖ ਰਾਜ ਦੇ ਅੰਤ ਤੋਂ ਬਾਅਦ ਜੇਤੂ ਅੰਗਰੇਜ਼ ਹਾਕਮ ਕਾਫੀ ਦੇਰ ਤੱਕ ਇਸ ਗੱਲ ਦੇ ਬਾਰੇ ਸੋਚਦੇ ਰਹੇ ਕਿ ਪੰਜਾਬ ਦੇ ਉੱਤੇ ਸਿੱਧਾ ਅੰਗਰੇਜ਼ੀ ਰਾਜ ਲਾਗੂ ਕਰ ਦਿੱਤਾ ਜਾਵੇ ਜਾਂ ਫਿਰ ਇੱਥੇ ਕਠਪੁਤਲੀ ਵਾਲੀ ਸਰਕਾਰ ਬਣਾਈ ਜਾਵੇ, ਜਿਸ ਦੇ ਵਿੱਚ ਉਹ ਆਪਣਾ ਲਾਭ ਰਾਖਵਾਂ ਰੱਖ ਸਕਣ। ਪੰਜਾਬ ਦੇ ਰੈਜ਼ੀਡੈਂਟ ਸਰ ਹੈਨਰੀ ਲਾਰੈਂਸ ਪੰਜਾਬ ਨੂੰ ਪੱਕੇ ਤੌਰ ਤੇ ਨਾਲ ਮਿਲਾਉਣ ਦੇ ਹੱਕ ਵਿੱਚ ਨਹੀਂ ਸੀ। ਉਸ ਦਾ ਭਰਾ ਜੌਨ ਲਾਰੈਂਸ ਪੰਜਾਬ ਨੂੰ ਪੱਕੇ ਤੌਰ ਤੇ ਹਿੰਦੁਸਤਾਨ ਦੇ ਨਾਲ ਮਿਲਾਉਣ ਦੇ ਹੱਕ ਵਿੱਚ ਸੀ। ਕਿਉਂ? ਕਿਉਂਕਿ ਪੰਜਾਬ ਦੇ ਉੱਤੇ ਹਮਲੇ ਦੇ ਦੌਰਾਨ ਉਸ ਦੀ ਤੇਜ਼ ਅੱਖ ਨੇ ਪੰਜਾਬ ਦੀ ਉਪਜਾਊ ਜ਼ਮੀਨ ਅਤੇ ਪੰਜਾਬ ਦੇ ਲੋਕਾਂ ਦੀ ਬਹਾਦਰੀ ਨੂੰ ਜਾਣ ਲਿਆ ਸੀ। ਉਸ ਤੋਂ ਬਾਅਦ ਪੰਜਾਬ ਨੂੰ ਅੰਗਰੇਜ਼ੀ ਰਾਜ ਦੇ ਵਿੱਚ ਮਿਲਾ ਲਿਆ ਗਿਆ। ਉਸ ਸਮੇਂ ਹਿੰਦੁਸਤਾਨ ਦਾ ਗਵਰਨਰ ਜਨਰਲ ਲਾਰਡ ਡਲਹੌਜੀ ਸੀ। ਅਠਾਰਾਂ ਸੌ ਪੰਜਾਹ ਦੇ ਵਿੱਚ ਪੰਜਾਬ ਦੇ ਦੌਰੇ ਦੇ ਸਮੇਂ ਛੇ ਦਸੰਬਰ ਨੂੰ ਉਸ ਨੇ ਆਪਣੀ ਡਾਇਰੀ ਦੇ ਵਿੱਚ ਲਿਖਿਆ ਕਿ ਹਰ ਥਾਂ ਮੈਨੂੰ ਜ਼ਿਆਦਾ ਤੌਰ ਤੇ ਉਪਜਾਊ ਜ਼ਮੀਨ ਮਿਲੀ ਹੈ, ਜਿਹੜੀ ਕਿ ਹਜੇ ਬੰਜਰ ਲੱਗਦੀ ਹੈ, ਪਰ ਉਸ ਨੂੰ ਸਿਰਫ ਪਾਣੀ ਦੀ ਲੋੜ ਹੈ, ਜਿਹੜਾ ਕਿ ਉਸ ਨੂੰ ਮਹਾਨ ਪੈਦਾਵਾਰੀ ਖਿੱਤਿਆਂ ਵਿੱਚ ਬਦਲ ਦੇਵੇਗਾ। ਅਠਾਰਾਂ ਸੌ ਉਣੰਜਾ ਤੋਂ ਲੈ ਕੇ ਅਠਾਰਾਂ ਸੌ ਸਤਵੰਜਾ ਤੱਕ ਜਾਗੀਰਦਾਰ ਸ਼੍ਰੇਣੀ ਅੰਗਰੇਜ਼ਾਂ ਦੀ ਚਾਪਲੂਸ ਬਣ ਕੇ ਆਪਣੇ ਆਪ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰ ਰਹੀ ਸੀ। ਅਠਾਰਾਂ ਸੌ ਸਤਵੰਜਾ ਦੇ ਗਦਰ ਦੇ ਸਮੇਂ ਅੰਗਰੇਜ਼ਾਂ ਨੇ ਸਿੱਖ ਸਰਦਾਰਾਂ ਅਤੇ ਰਾਜਿਆਂ ਨੂੰ ਅੰਗਰੇਜ਼ੀ ਸਾਮਰਾਜ ਵੱਲ ਆਪਣੀ ਵਫਾਦਾਰੀ ਸਾਬਿਤ ਕਰਨ ਦੇ ਲਈ ਕਿਹਾ, ਜਿਨ੍ਹਾਂ ਨੇ ਅੰਗਰੇਜ਼ੀ ਸਰਕਾਰ ਦੀ ਪੂਰੀ ਮਦਦ ਕੀਤੀ ਅਤੇ ਅੰਗਰੇਜ਼ਾਂ ਦੇ ਦਿੱਲੀ ਅਤੇ ਲਖਨਊ ਦੇ ਕਬਜ਼ੇ ਦੇ ਵਿੱਚ ਪੂਰਾ ਸਾਥ ਦਿੱਤਾ। ਸੁੰਦਰ ਸਿੰਘ ਮਜੀਠੀਏ ਦਾ ਪਿਓ ਰਾਜਾ ਸੂਰਤ ਸਿੰਘ ਗਦਰ ਲਹਿਰ ਦੇ ਸਮੇਂ ਬਨਾਰਸ ਵਿਖੇ ਸੈਂਤੀਵੀਂ ਨੈਗੇਟਿਵ ਇਨਫੈਂਟਰੀ ਵਿੱਚ ਸ਼ਾਮਿਲ ਹੋ ਕੇ ਅੰਗਰੇਜ਼ਾਂ ਵੱਲੋਂ ਲੜਿਆ ਅਤੇ ਹਮਲੇ ਦੇ ਵਿੱਚ ਜ਼ਖਮੀ ਹੋਇਆ। ਉਸ ਨੂੰ ਇਸ ਵਫਾਦਾਰੀ ਦੇ ਬਦਲੇ ਅੜਤਾਲੀ ਸੌ ਰੁਪਏ ਸਾਲਾਨਾ ਪੈਨਸ਼ਨ ਅਤੇ ਯੂਪੀ ਦੇ ਜ਼ਿਲ੍ਹਾ ਗੋਰਖਪੁਰ ਦੇ ਵਿੱਚ ਜਾਗੀਰ ਮਿਲੀ। ਅਠਾਰਾਂ ਸੌ ਸਤਵੰਜਾ ਦੇ ਵਿੱਚ ਮੈਜਿਸਟ੍ਰੇਟ ਬਣਿਆ ਅਤੇ ਅਤੇ Companionship of the Star of India ਦਾ ਖਿਤਾਬ ਹਾਸਲ ਕੀਤਾ। ਇਸ ਖਾਨਦਾਨ ਦੀਆਂ ਜਾਗੀਰਾਂ, ਖਿਤਾਬ ਅਤੇ ਵਫਾਦਾਰੀਆਂ ਦੇ ਕਾਰਨਾਮਿਆਂ ਵਿੱਚ ਲਗਾਤਾਰ ਵਾਧਾ ਹੁੰਦਾ ਗਿਆ। ਪਹਿਲੀ ਸੰਸਾਰ ਜੰਗ ਦੇ ਸਮੇਂ ਦਾ ਪੰਜਾਬ, ਜੋ ਅੱਜ ਟੋਟੇ-ਟੋਟੇ ਹੋ ਚੁੱਕੇ ਪੰਜਾਬ ਨਾਲੋਂ ਕਿਤੇ ਵੱਡਾ ਸੀ, ਇਸ ਦੀ ਵਸੋਂ ਉਦੋਂ ਦੋ ਕਰੋੜ ਤੇਈ ਲੱਖ ਤੇਈ ਹਜ਼ਾਰ ਸੀ, ਜੋ ਸਾਰੇ ਬਰਤਾਨੀਆ ਦੀ ਆਬਾਦੀ ਦਾ ਤਿੰਨ ਬਟਾ ਚਾਰ ਹਿੱਸਾ ਬਣਦਾ ਸੀ। ਉਸ ਸਮੇਂ ਪੰਜਾਬ ਇੱਕ ਲੱਖ ਪੈਂਤੀ ਹਜ਼ਾਰ ਤਿਹੱਤਰ ਮੁਰੱਬਾ ਮੀਲ ਦੇ ਵਿੱਚ ਫੈਲਿਆ ਹੋਇਆ ਸੀ। ਉਦੋਂ ਪੰਜਾਬ ਦੀਆਂ ਪੰਜ ਕਮਿਸ਼ਨਰੀਆਂ ਹੁੰਦੀਆਂ ਸਨ, ਜਿਨ੍ਹਾਂ ਵਿੱਚ ਉਨੱਤੀ ਜ਼ਿਲ੍ਹੇ ਸਨ। ਇਸ ਤੋਂ ਬਿਨਾਂ ਤਰਤਾਲੀ ਰਿਆਸਤਾਂ ਸਨ, ਜਿਨ੍ਹਾਂ ਵਿੱਚੋਂ ਅਠਾਈ ਪਹਾੜੀ ਰਿਆਸਤਾਂ ਸ਼ਿਮਲੇ ਦੀ ਪਹਾੜੀ ਰੇਂਜ ਦੇ ਵਿੱਚ ਹੀ ਸਨ ਅਤੇ ਜੋ ਸ਼ਿਮਲੇ ਦੇ ਡੀਸੀ ਦੇ ਅਧੀਨ ਸੀ। ਬਾਕੀ ਰਿਆਸਤਾਂ ਦਾ ਪ੍ਰਬੰਧ ਪੋਲੀਟੀਕਲੀ ਏਜੰਟ ਰੈਜ਼ੀਡੈਂਟ ਦੇ ਨਾਲ ਹੁੰਦਾ ਸੀ। ਉਸ ਸਮੇਂ ਪੰਜਾਬ ਦੀ ਜ਼ਿਆਦਾਤਰ ਆਬਾਦੀ ਪਿੰਡਾਂ ਦੇ ਵਿੱਚ ਵੱਸਦੀ ਸੀ। ਪਿੰਡਾਂ ਦੀ ਗਿਣਤੀ ਚੁਤਾਲੀ ਹਜ਼ਾਰ ਚਾਰ ਸੌ ਸੀ ਅਤੇ ਵੀਹ ਹਜ਼ਾਰ ਤੋਂ ਉੱਤੇ ਦੀ ਆਬਾਦੀ ਦੇ ਬਾਈ ਸ਼ਹਿਰ ਸਨ। ਪੰਜਾਬ ਦੇ ਵਿੱਚ ਉਸ ਸਮੇਂ ਲਗਭਗ ਚਾਲੀ ਲੱਖ ਨੌਜਵਾਨ ਸਨ।
ਪੰਜਾਬ ਕਾਲ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਿਕ ਪੰਜਾਬ ਦੇ ਤਿਰਾਸੀ ਫੀਸਦੀ ਜੱਟ ਕਰਜ਼ੇ ਦੇ ਹੇਠਾਂ ਦੱਬੇ ਹੋਏ ਸਨ ਅਤੇ ਪੰਤਾਲੀ ਫੀਸਦੀ ਜ਼ਮੀਨ ਗਹਿਣੇ ਪਈ ਸੀ। ਸਾਰੇ ਪੰਜਾਬ ਦੇ ਜੱਟਾਂ ਦੇ ਸਿਰ ਉਸ ਸਮੇਂ ਕੁੱਲ ਤਿਹੱਤਰ ਕਰੋੜ ਰੁਪਈਆ ਕਰਜ਼ਾ ਸੀ। ਅਠਵੰਜਾ ਪਰਸੈਂਟ ਪੰਜਾਬੀ ਜੱਟਾਂ ਦੇ ਕੋਲ ਪੰਜ ਏਕੜ ਤੋਂ ਘੱਟ ਜ਼ਮੀਨ ਸੀ, ਜਿਨ੍ਹਾਂ ਨੂੰ ਵਾਹੁਣ ਵਾਲੇ ਇਕਵੰਜਾ ਪਰਸੈਂਟ ਲੋਕ ਮੁਜ਼ਾਹਰੇ ਸਨ। ਥੋੜ੍ਹੀ ਜ਼ਮੀਨ ਵਾਲੇ ਅਤੇ ਬੇਜ਼ਮੀਨੇ ਲੋਕਾਂ ਦੇ ਕੋਲ ਖੇਤੀਬਾੜੀ ਕਰਨ ਤੋਂ ਬਿਨਾਂ ਹੋਰ ਕੋਈ ਧੰਦਾ ਨਹੀਂ ਸੀ। ਪੰਜਾਬ ਵਿੱਚ ਸਨਅਤੀ ਵਿਕਾਸ ਨੂੰ ਜਾਣਬੁੱਝ ਕੇ ਰੋਕਿਆ ਜਾ ਰਿਹਾ ਸੀ ਤਾਂ ਕਿ ਪੰਜਾਬੀਆਂ ਦੇ ਕੋਲ ਰੁਜ਼ਗਾਰ ਵਾਸਤੇ ਭਰਤੀ ਤੋਂ ਬਿਨਾਂ ਹੋਰ ਕੋਈ ਚਾਰਾ ਨਾ ਰਹੇ। ਫੌਜ ਦੇ ਵਿੱਚ ਜ਼ਿਆਦਾਤਰ ਗਿਣਤੀ ਪਿੰਡਾਂ ਦੇ ਉਹਨਾਂ ਇਲਾਕਿਆਂ ਦੀ ਸੀ ਜੋ ਆਰਥਿਕ ਤੌਰ ਤੇ ਵਧੇਰੇ ਪਛੜੇ ਹੋਏ ਸਨ। ਸ਼ਹਿਰੀ ਇਲਾਕਿਆਂ ਜਾਂ ਪੜ੍ਹੇ ਲਿਖੇ ਲੋਕਾਂ ਦੇ ਵਿੱਚ ਫੌਜ ਵਿੱਚ ਭਰਤੀ ਹੋਣ ਦੀ ਵਧੇਰੇ ਰੁਚੀ ਨਹੀਂ ਸੀ, ਕਿਉਂਕਿ ਉੱਨੀ ਸੌ ਸਤਾਰਾਂ ਤੱਕ ਫੌਜ ਦੇ ਵਿੱਚ ਕੋਈ ਕਮਿਸ਼ਨ ਨਹੀਂ ਸੀ ਦਿੱਤਾ ਜਾਂਦਾ। ਅੰਗਰੇਜ਼ ਸਰਕਾਰ ਨੂੰ ਮੁੱਢਲੇ ਦਿਨਾਂ ਦੇ ਵਿੱਚ ਜੰਗ ਦੇ ਵਿੱਚ ਫੌਜਾਂ ਵਿੱਚ ਰੰਗਰੂਟ ਭਰਤੀ ਕਰਨ ਦੇ ਲਈ ਕੋਈ ਵਧੇਰੇ ਮੁਸ਼ਕਲ ਨਹੀਂ ਆਈ। ਇਕੱਲੇ ਪੰਜਾਬ ਵਿੱਚੋਂ ਤਿੰਨ ਲੱਖ ਪਚਾਨਵੇਂ ਹਜ਼ਾਰ ਚਾਰ ਸੌ ਬਾਨਵੇਂ ਲੋਕ ਫੌਜ ਦੇ ਵਿੱਚ ਭਰਤੀ ਕੀਤੇ ਗਏ ਅਤੇ ਪੰਜਾਬ ਵਿੱਚੋਂ ਲਗਭਗ ਦੋ ਕਰੋੜ ਰੁਪਏ ਜੰਗ ਵਾਸਤੇ ਫੰਡ ਇਕੱਠਾ ਕੀਤਾ ਗਿਆ। ਇਸ ਤੋਂ ਇਲਾਵਾ ਗਿਆਰਾਂ ਕਰੋੜ ਰੁਪਇਆ ਜੰਗੀ ਕਰਜ਼ਾ ਹੋਰ ਇਕੱਠਾ ਕੀਤਾ ਗਿਆ। ਅੰਗਰੇਜ਼ ਫੌਜ ਦੇ ਵਿੱਚ ਭਰਤੀ ਕੀਤੇ ਗਏ ਵਿੱਚੋਂ ਇਕਵੰਜਾ ਪੁਆਇੰਟ ਚਾਰ ਫੀਸਦੀ ਮੁਸਲਮਾਨ, ਬਾਈ ਪੁਆਇੰਟ ਛੇ ਫੀਸਦੀ ਹਿੰਦੂ ਅਤੇ ਛੱਬੀ ਫੀਸਦੀ ਸਿੱਖ ਸਨ। ਉਦੋਂ ਸਿੱਖਾਂ ਦੀ ਆਬਾਦੀ ਪੰਜਾਬ ਦੇ ਵਿੱਚ ਬਾਰਾਂ ਪਰਸੈਂਟ ਸੀ, ਹਿੰਦੂਆਂ ਦੀ ਆਬਾਦੀ ਛੱਤੀ ਪਰਸੈਂਟ ਸੀ ਅਤੇ ਮੁਸਲਮਾਨਾਂ ਦੀ ਇਕਵੰਜਾ ਪਰਸੈਂਟ ਸੀ। ਭਾਰਤ ਦੇ ਉੱਤੇ ਕਬਜ਼ਾ ਕਰਨ ਦੇ ਮਗਰੋਂ ਅੰਗਰੇਜ਼ ਸਰਕਾਰ ਪੰਜਾਬ ਦੀ ਫੌਜੀ ਅਹਿਮੀਅਤ ਨੂੰ ਪੂਰੀ ਤਰ੍ਹਾਂ ਸਮਝ ਚੁੱਕੀ ਸੀ। ਇਸ ਲਈ ਪੰਜਾਬ ਦੇ ਵਿੱਚ ਸਦਾ ਹੀ ਅਜਿਹੇ ਲੈਫਟੀਨੈਂਟ ਗਵਰਨਰ ਲਗਾਏ ਗਏ ਜਿਹੜੇ ਪੰਜਾਬ ਵਿੱਚ ਕਿਸੇ ਕਿਸਮ ਦੀ ਵੀ ਸਿਆਸੀ ਲਹਿਰ ਨੂੰ ਨਾ ਉੱਠਣ ਦੇਵੇ। ਸਰ ਮਾਈਕਲ ਓਡਵਾਇਰ ਨੇ ਸਾਰੇ ਪੰਜਾਬ ਦੇ ਵਿੱਚ ਫੌਜੀ ਭਰਤੀ ਦਾ ਐਸਾ ਮਾਹੌਲ ਬਣਾ ਦਿੱਤਾ ਸੀ ਕਿ ਜਿਵੇਂ ਪਹਿਲੀ ਸੰਸਾਰ ਜੰਗ ਸਿਰਫ ਪੰਜਾਬੀਆਂ ਨੇ ਹੀ ਲੜਨੀ ਹੈ। ਅੰਗਰੇਜ਼ਾਂ ਨੂੰ ਖੁਸ਼ ਕਰਨ ਦੇ ਵਾਸਤੇ ਕਈ ਹਿੰਦੁਸਤਾਨੀ ਅੰਗਰੇਜ਼ੀ ਅਫਸਰਾਂ ਤੋਂ ਵੀ ਵੱਧ ਕਾਹਲੇ ਸਨ, ਜਿਵੇਂ ਸਰਦਾਰ ਬਹਾਦਰ ਬੂਟਾ ਸਿੰਘ ਅਤੇ ਆਪਣੇ ਚਮਚਿਆਂ ਦੀ ਭਰਤੀ ਦੇ ਲਈ ਏਜੰਸੀ ਖੋਲ੍ਹੀ। ਮੁਸਲਮਾਨਾਂ ਵਿੱਚੋਂ ਵੱਡੇ ਵੱਡੇ ਜਾਗੀਰਦਾਰ ਸਰ ਉਮਰ ਹਯਾਤ ਖਾਨ ਟਿਵਾਣਾ, ਨਵਾਬ ਸ਼ਰਫ ਖੁਦਾ ਬਖਸ਼, ਨਵਾਬ ਗੁਲਾਮ ਖਾਂ ਮੇਘਾ ਮਾਲਕ, ਮੁਹੰਮਦ ਅਮੀਨ ਖਾਨ। ਇਸ ਤੋਂ ਇਲਾਵਾ ਸਿੱਖਾਂ ਦੇ ਵਿੱਚ ਮਜੀਠੀਏ, ਸੰਧਾਂ ਵਾਲੀਏ, ਮਾਨਾ ਵਾਲੇ, ਅਲਾਵਲਪੁਰੀਏ, ਮੋਰੋ ਵਾਲੇ, ਸਰਦਾਰ ਬਹਾਦਰ ਗੱਜਣ ਸਿੰਘ ਨਰੰਗਵਾਲ ਗੁਰਦਾਸਪੁਰੀਆ। ਇਸ ਤੋਂ ਇਲਾਵਾ ਹਿੰਦੂਆਂ ਵਿੱਚੋਂ ਚੌਧਰੀ ਲਾਲ ਚੰਦ ਅਤੇ ਚੌਧਰੀ ਛੋਟੂ ਰਾਮ, ਸਿੱਖ ਰਾਜਿਆਂ ਅਤੇ ਮਲੇਰਕੋਟਲੇ ਦੇ ਨਵਾਬਾਂ ਤੋਂ ਬਿਨਾਂ ਜ਼ਿਲ੍ਹਾ ਕਰਨਾਲ ਦੇ ਕੁੰਜਪੁਰਾ ਅਤੇ ਮੰਡਲ ਦੇ ਨਵਾਬ, ਕਾਂਗੜੇ ਦੇ ਗੁਲੇਰ ਤੋਂ ਇਲਾਵਾ ਲੁਧਿਆਣੇ, ਮਲੇਰ ਮਲੋਟ, ਮੱਖੋ ਅਤੇ ਲੱਦਣਾ ਦੇ ਸਰਦਾਰ ਭਾਈ ਸਾਹਿਬ ਬਰਗਾੜੀਆ ਇਸ ਭਰਤੀ ਦੇ ਵਿੱਚ ਹਿੱਸਾ ਪਾ ਕੇ ਨਾਮਣਾ ਖੱਟਣ ਦੇ ਯਤਨ ਵਿੱਚ ਸਨ। ਇਸ ਭਰਤੀ ਦੇ ਵਾਸਤੇ ਮਾਈਕਲ ਓਡਵਾਇਰ ਨੇ ਇੱਕ ਬੋਰਡ ਤਿਆਰ ਕੀਤਾ, ਜਿਸ ਦੇ ਵਿੱਚ ਪੰਜਾਬ ਦੇ ਮੈਂਬਰ ਵੀ ਸਨ। ਇਸ ਬੋਰਡ ਵੱਲੋਂ ਸੂਬੇ ਭਰ ਵਿੱਚ ਭਰਤੀ ਦੇ ਹੱਕ ਦੇ ਵਿੱਚ ਮੁਹਿੰਮ ਚਲਾਈ ਗਈ। ਲੋਕਾਂ ਨੂੰ ਭਰਤੀ ਅਤੇ ਜੰਗ ਵਾਸਤੇ ਫੰਡ ਦੇਣ ਦੇ ਲਈ ਪ੍ਰੇਰਿਤ ਕੀਤਾ ਗਿਆ। ਜੰਗ ਦੇ ਪਹਿਲੇ ਦੌਰ ਦੇ ਵਿੱਚ ਪੰਜਾਬ ਸਰਕਾਰ ਨੂੰ ਭਰਤੀ ਦੇ ਖੇਤਰ ਵਿੱਚ ਕਾਫੀ ਸਫਲਤਾ ਮਿਲੀ ਅਤੇ ਫੰਡ ਇਕੱਠਾ ਕਰਨ ਵਿੱਚ ਵੀ। ਭਾਵੇਂ ਫੌਜ ਵਿੱਚ ਕੁਰਬਾਨੀਆਂ ਦਾ ਵਧੇਰੇ ਜ਼ੋਰ ਪੇਂਡੂ ਖੇਤਰ ਤੇ ਪਿਆ, ਸ਼ਹਿਰੀ ਵਸੋਂ ਜੋ ਆਬਾਦੀ ਦਾ ਇੱਕ ਬਟਾ ਦਸ ਹਿੱਸਾ ਸੀ, ਬਹੁਤ ਘੱਟ ਭਰਤੀ ਹੋਏ।
ਇੱਕ ਵਾਰ ਕੋਸ਼ਿਸ਼ ਕੀਤੀ ਗਈ ਕਿ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ ਡਬਲ ਕੰਪਨੀ ਸਥਾਪਿਤ ਕੀਤੀ ਜਾਵੇ। ਇੰਡੀਅਨ ਡਿਫੈਂਸ ਫੋਰਸ ਲਈ ਸ਼ਹਿਰੀ ਹਲਕੇ ਵਿੱਚ ਹਜ਼ਾਰ ਲੋਕਾਂ ਦੀ ਬਟਾਲੀਅਨ ਤਿਆਰ ਕੀਤੀ ਜਾਵੇ। ਯੂਨੀਵਰਸਿਟੀ ਵਿੱਚੋਂ ਸਿਰਫ ਸੌ ਵਿਦਿਆਰਥੀ ਹੀ ਮਿਲੇ, ਜਿਹੜੇ ਕਿ ਸਿਗਨਲ ਕੋਰਾਂ ਦੇ ਵਿੱਚ ਭੇਜੇ ਗਏ। ਸ਼ਹਿਰੀਆਂ ਦੀ ਬਟਾਲੀਅਨ ਵਾਸਤੇ ਹੋਰ ਵੀ ਨਿਰਾਸ਼ਤਾ ਹੋਈ, ਜਿਸ ਵਿੱਚ ਸਿਰਫ ਇੱਕ ਸੌ ਛਪੰਜਾ ਬੰਦੇ ਭਰਤੀ ਲਈ ਮਿਲੇ। ਹੁਣ ਆਮ ਲੋਕਾਂ ਦੇ ਵਿੱਚ ਭਰਤੀ ਦਾ ਜੋਸ਼ ਹੌਲੀ-ਹੌਲੀ ਠੰਡਾ ਪੈਣਾ ਸ਼ੁਰੂ ਹੋ ਗਿਆ, ਜਿਸ ਦਾ ਕਾਰਨ ਅਮਰੀਕਾ ਤੋਂ ਆਏ ਗਦਰੀ ਬਾਬਿਆਂ ਦੀ ਆਮਦ ਸੀ, ਜਿਨ੍ਹਾਂ ਨੇ ਪ੍ਰਚਾਰ ਕੀਤਾ ਅਤੇ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕੀਤਾ। ਅੰਗਰੇਜ਼ ਸਰਕਾਰ ਨੇ ਇਹਨਾਂ ਨੂੰ ਫੜ ਕੇ ਨਜ਼ਰਬੰਦ ਕੀਤਾ ਅਤੇ ਇਹਨਾਂ ਦੇ ਉੱਤੇ ਸਾਜ਼ਿਸ਼ਾਂ ਦੇ ਤਹਿਤ ਕੇਸ ਕੀਤੇ ਗਏ। ਇਸ ਗੱਲ ਦਾ ਪੰਜਾਬ ਦੇ ਲੋਕਾਂ ਤੇ ਬੜਾ ਪ੍ਰਭਾਵ ਪੈਣਾ ਸ਼ੁਰੂ ਹੋ ਗਿਆ ਅਤੇ ਪੰਜਾਬ ਵਿੱਚ ਰਾਜਸੀ ਚੇਤਨਾ ਆਉਣੀ ਸ਼ੁਰੂ ਹੋ ਗਈ। ਦੂਜੇ ਪਾਸੇ ਚੀਜ਼ਾਂ ਦੀਆਂ ਕੀਮਤਾਂ ਵਧਣ ਦੇ ਨਾਲ ਲੋਕ ਆਪਣੋ ਆਪਣੇ ਕਾਰੋਬਾਰ ਅਤੇ ਖੇਤੀਬਾੜੀ ਵਿੱਚ ਵਧੇਰੇ ਦਿਲਚਸਪੀ ਲੈਣ ਲੱਗ ਪਏ ਸਨ। ਗੱਭਰੂਆਂ ਦੀ ਘਾਟ, ਜੋ ਕਿ ਪਹਿਲਾਂ ਹੀ ਬਹੁਤ ਗਿਣਤੀ ਦੇ ਵਿੱਚ ਫੌਜ ਦੇ ਵਿੱਚ ਜਾ ਚੁੱਕੇ ਸਨ, ਸਰਕਾਰ ਇਸ ਬਾਰੇ ਕਾਫੀ ਚਿੰਤਾਜਨਕ ਹੋਈ। ਹਿੰਦ ਸਰਕਾਰ ਨੇ ਪਹਿਲੀ ਜੂਨ ਤੋਂ ਪੰਜ ਲੱਖ ਦੀ ਭਰਤੀ ਸ਼ੁਰੂ ਕਰਨ ਦਾ ਫੈਸਲਾ ਕੀਤਾ। ਕੇਂਦਰੀ ਰੰਗਰੂਟ ਬੋਰਡ ਅਤੇ ਪੰਜਾਬ ਦਾ ਕੋਟਾ ਇੱਕ ਲੱਖ ਅੱਸੀ ਹਜ਼ਾਰ ਮੁਕੱਰਰ ਕੀਤਾ ਗਿਆ। ਚਾਰ ਮਈ ਨੂੰ ਲਾਹੌਰ ਵਿੱਚ ਸੂਬਾਈ ਭਰਤੀ ਕਾਨਫਰੰਸ ਹੋਈ, ਜਿਸ ਦੇ ਵਿੱਚ ਇਸ ਕੋਟੇ ਤੋਂ ਬਿਨਾਂ ਵੀਹ ਹਜ਼ਾਰ ਹੋਰ ਅਣਲੜਾਕੇ ਭਰਤੀ ਕਰਨ ਦਾ ਫੈਸਲਾ ਕੀਤਾ ਗਿਆ। ਇਸ ਭਰਤੀ ਦੀ ਆਮ ਰਫ਼ਤਾਰ ਨਾਲੋਂ ਪੱਚੀ ਫੀਸਦੀ ਵੱਧ ਸੀ, ਪਰ ਲੋਕਾਂ ਵੱਲੋਂ ਭਰਤੀ ਨਾ ਦੇਣ ਕਾਰਨ ਸੂਬਾਈ ਕਾਨਫਰੰਸ ਨੇ ਪਾਸ ਕੀਤਾ ਕਿ ਜੇ ਇਹ ਸਿਸਟਮ ਫੇਲ ਹੋ ਜਾਵੇ ਤਾਂ ਗੌਰਮੈਂਟ ਅਜਿਹੇ ਕਦਮ ਚੁੱਕੇ ਜੋ ਰੰਗਰੂਟ ਹਾਸਲ ਕਰਨ ਲਈ ਜ਼ਰੂਰੀ ਹੋਣ। ਉਸੇ ਦਿਨ ਹੀ ਡਿਵੀਜ਼ਨ ਜਨਰਲ ਕਮਿਸ਼ਨਰ ਦੀ ਮੀਟਿੰਗ ਦੇ ਵਿੱਚ ਵੀ ਇੱਕ ਇਹ ਮੰਗ ਹੋਈ ਕਿ ਸਥਾਨਕ ਸਰਕਾਰ ਨੂੰ ਐਕਟ ਅਤੇ ਆਰਡੀਨੈਂਸਾਂ ਰਾਹੀਂ ਇਹ ਤਾਕਤ ਦਿੱਤੀ ਜਾਵੇ ਕਿ ਜਿਹੜੇ ਜ਼ਿਲ੍ਹੇ ਦੇ ਵਿੱਚ, ਇਲਾਕੇ ਜਾਂ ਪਿੰਡ ਦੇ ਵਿੱਚ ਜਿੱਥੇ ਵੀ ਕੋਈ ਕੋਟਾ ਪੂਰਾ ਨਾ ਹੋਵੇ, ਉੱਥੇ ਜ਼ਬਰਦਸਤੀ ਭਰਤੀ ਕੀਤੀ ਜਾ ਸਕੇ। ਇਸ ਜ਼ਬਰਦਸਤੀ ਭਰਤੀ ਕਰਨ ਦੇ ਲਈ ਅੰਗਰੇਜ਼ੀ ਸਰਕਾਰ ਨੇ ਇੱਕ ਕਮੇਟੀ ਬਣਾਈ, ਜਿਸ ਦੇ ਵਿੱਚ ਹਿੰਦੁਸਤਾਨ ਦੇ ਸਾਰੇ ਹੀ ਧਰਮਾਂ ਦੇ ਅਫਸਰਾਂ ਨੂੰ ਲਿਆ ਗਿਆ। ਦਸ ਜੂਨ ਨੂੰ ਇਸ ਕਮੇਟੀ ਦੀ ਮੀਟਿੰਗ ਸ਼ਿਮਲੇ ਵਿੱਚ ਹੋਈ। ਇਸ ਕਮੇਟੀ ਨੇ ਇਸ ਗੱਲ ਤੇ ਵਿਚਾਰ ਕੀਤੀ ਕਿ ਜੇ ਲੋਕ ਆਪਣੇ ਆਪ ਭਰਤੀ ਨਾ ਹੋਣ ਤਾਂ ਕਿਹੜਾ ਤਰੀਕਾ ਅਖਤਿਆਰ ਕੀਤਾ ਜਾਵੇ। ਭਰਤੀ ਦਾ ਵਰਤਮਾਨ ਤਰੀਕਾ ਨਾਰਮਲ ਹੈ, ਕੀ ਇਸ ਨੂੰ ਜਾਰੀ ਰੱਖਣਾ ਚਾਹੀਦਾ ਹੈ, ਕਿਉਂਕਿ ਇਹ ਤਰੀਕਾ ਜਾਇਜ਼ ਵੀ ਸੀ। ਸਬ ਕਮੇਟੀ ਦੇ ਵਿੱਚ ਇਹ ਗੱਲ ਨਿੱਖਰ ਕੇ ਸਾਹਮਣੇ ਆਈ ਕਿ ਲੋਕ ਹੁਣ ਫੌਜ ਦੇ ਵਿੱਚ ਭਰਤੀ ਨਹੀਂ ਹੋਣਾ ਚਾਹੁੰਦੇ। ਇਸ ਮੀਟਿੰਗ ਦੇ ਵਿੱਚ ਰਘਵੀਰ ਸਿੰਘ ਸੰਧਾਵਾਲੀਏ ਨੇ ਕਿਹਾ ਕਿ ਜਿਹੜੇ ਲੋਕ ਆਪਣਾ ਫਰਜ਼ ਪੂਰਾ ਕਰ ਚੁੱਕੇ ਹਨ, ਉਹਨਾਂ ਤੇ ਹੋਰ ਦਬਾਅ ਨਾ ਪਾਇਆ ਜਾਵੇ। ਉਹਨਾਂ ਨੇ ਇਹ ਵੀ ਕਿਹਾ ਕਿ ਅੰਮ੍ਰਿਤਸਰ ਜ਼ਿਲ੍ਹਾ ਪਹਿਲਾਂ ਹੀ ਕਾਫੀ ਰੰਗਰੂਟ ਦੇ ਚੁੱਕਾ ਹੈ, ਉਹਨਾਂ ਕੋਲੋਂ ਹੋਰ ਕੋਟਾ ਨਹੀਂ ਪੂਰਾ ਕੀਤਾ ਜਾ ਸਕਦਾ, ਕਿਸੇ ਸ਼ਕਲ ਦੇ ਵਿੱਚ ਵੀ ਜ਼ਬਰਦਸਤੀ ਭਰਤੀ ਨਾ ਕੀਤੀ ਜਾਵੇ। ਲਾਹੌਰ ਵਿੱਚ ਭਰਤੀ ਦੀ ਹਾਲਾਤ ਮੰਦੀ ਸੀ। ਇਹੋ ਹਾਲ ਸਿਆਲਕੋਟ ਦਾ ਵੀ ਸੀ। ਗੱਜਣ ਸਿੰਘ ਨੇ ਕਿਹਾ ਕਿ ਸਾਨੂੰ ਆਪਣਾ ਹਲਫ ਪੂਰਾ ਕਰਨਾ ਚਾਹੀਦਾ ਹੈ, ਪਰ ਜਬਰੀ ਭਰਤੀ ਕਰਨ ਤੋਂ ਪਹਿਲਾਂ ਕੁਝ ਸਮਾਂ ਹੋਰ ਦੇਣਾ ਚਾਹੀਦਾ ਹੈ। ਸਾਰੇ ਮੈਂਬਰ ਇਸ ਗੱਲ ਨੂੰ ਮਹਿਸੂਸ ਕਰਦੇ ਸਨ ਕਿ ਜਬਰੀ ਭਰਤੀ ਤੋਂ ਬਿਨਾਂ ਕੋਟਾ ਪੂਰਾ ਕਰਨਾ ਅਸੰਭਵ ਹੈ, ਪਰ ਇਸ ਗੱਲ ਦਾ ਵੀ ਅਹਿਸਾਸ ਸੀ ਕਿ ਜਬਰੀ ਭਰਤੀ ਦੇ ਨਾਲ ਲੋਕਾਂ ਦੇ ਵਿੱਚ ਹਫੜਾ ਦਫੜੀ ਵੱਧ ਜਾਵੇਗੀ ਅਤੇ ਹੋਰ ਖਤਰੇ ਪੈਦਾ ਹੋ ਜਾਣਗੇ। ਅਤੇ ਉਹਨਾਂ ਨੇ ਕਿਹਾ, ਰੰਗਰੂਟ ਤਾਂ ਹਰ ਹਾਲਤ ਦੇ ਵਿੱਚ ਚਾਹੀਦੇ ਹਨ, ਪਰ ਇਹ ਅਹਿਸਾਸ ਹੈ ਕਿ ਜੇ ਇਕੱਲੇ ਪੰਜਾਬ ਦੇ ਵਿੱਚੋਂ ਹੀ ਜਬਰੀ ਭਰਤੀ ਦਾ ਤਰੀਕਾ ਅਖਤਿਆਰ ਕੀਤਾ ਗਿਆ ਤਾਂ ਬਾਗੀਆਂ ਨੂੰ ਲੋਕਾਂ ਵਿੱਚ ਕੰਮ ਕਰਨ ਦਾ ਵਧੀਆ ਮੌਕਾ ਮਿਲ ਜਾਵੇਗਾ।
ਉਹ ਕਹਿਣਗੇ, ਜੋ ਕੁਝ ਤੁਸੀਂ ਗੌਰਮੈਂਟ ਲਈ ਕੀਤਾ ਹੈ, ਇਹ ਉਸ ਦਾ ਇਨਾਮ ਹੈ। ਇਸ ਮੀਟਿੰਗ ਦੀ ਕਾਰਵਾਈ ਤੋਂ ਪਤਾ ਲੱਗਦਾ ਹੈ ਕਿ ਭਰਤੀ ਦੀ ਮੁਹਿੰਮ ਦੇ ਵਿੱਚ ਪਹਿਲਾਂ ਹੀ ਜਬਰੀ ਭਰਤੀ ਵਾਲੇ ਢੰਗ ਵਰਤੇ ਜਾ ਰਹੇ ਸਨ, ਜਿਵੇਂ ਕਿ ਸੀਐਮ ਕਿੰਗ ਨੇ ਗੱਲ ਨੂੰ ਸਾਹਮਣੇ ਲਿਆਂਦਾ ਹੈ। ਇਹ ਸਬ ਕਮੇਟੀ ਨੂੰ ਇਹ ਹਦਾਇਤ ਸੀ ਕਿ ਹੁਣ ਸਿਸਟਮ ਦੇ ਨਾਲ ਇੱਕ ਲੱਖ ਤੋਂ ਲੈ ਕੇ ਇੱਕ ਲੱਖ ਵੀਹ ਹਜ਼ਾਰ ਤੋਂ ਵੱਧ ਬੰਦੇ ਨਹੀਂ ਹਾਸਲ ਕਰ ਸਕਦੇ। ਜੇਕਰ ਇੱਕ ਲੱਖ ਅੱਸੀ ਹਜ਼ਾਰ ਤੋਂ ਜ਼ਿਆਦਾ ਭਰਤੀ ਕਰਨੇ ਹਨ ਤਾਂ ਜਬਰੀ ਭਰਤੀ ਦਾ ਕਾਨੂੰਨ ਪਾਸ ਕਰਨਾ ਪਵੇਗਾ। ਸਬ ਕਮੇਟੀ ਦੇ ਗੈਰ ਸਰਕਾਰੀ ਮੈਂਬਰਾਂ ਨੇ ਮੰਗ ਕੀਤੀ ਕਿ ਜੇ ਜਬਰੀ ਭਰਤੀ ਦਾ ਕਾਨੂੰਨ ਬਣਾਉਣਾ ਹੈ ਤਾਂ ਸਾਰੇ ਹਿੰਦੁਸਤਾਨ ਦੇ ਲਈ ਬਣਾਇਆ ਜਾਏ ਤੇ ਪੰਜਾਬ ਦੇ ਵਿੱਚ ਵੀ ਇਸ ਤੇ ਅਮਲ ਕੀਤਾ ਜਾਵੇ। ਹਿੰਦ ਸਰਕਾਰ ਵੱਲੋਂ ਇਹ ਤਜਵੀਜ਼ ਰੱਦ ਕਰ ਦਿੱਤੀ ਗਈ ਅਤੇ ਸਰ ਮਾਈਕਲ ਓਡਵਾਇਰ ਅਤੇ ਸੂਬਾਈ ਭਰਤੀ ਬੋਰਡ ਦੇ ਸਰਕਾਰੀ ਮੈਂਬਰਾਂ ਵੱਲੋਂ ਪੰਜਾਬ ਸਿਰ ਜਬਰੀ ਭਰਤੀ ਦਾ ਕਾਨੂੰਨ ਸਿਰੇ ਨਾ ਚੜ੍ਹ ਸਕਿਆ। ਭਾਵੇਂ ਜਬਰੀ ਭਰਤੀ ਕਾਨੂੰਨੀ ਤੌਰ ਤੇ ਲਾਗੂ ਨਾ ਕੀਤੀ ਗਈ, ਪਰ ਸੂਬੇ ਵਿੱਚ ਹਾਲਾਤ ਜਬਰੀ ਭਰਤੀ ਵਰਗੇ ਹੀ ਸਨ। ਭਰਤੀ ਯੋਗ ਸਾਰੇ ਹੀ ਲੋਕਾਂ ਦੀਆਂ ਲਿਸਟਾਂ ਪਹਿਲਾਂ ਹੀ ਬਣਾਈਆਂ ਜਾ ਚੁੱਕੀਆਂ ਸਨ। ਡਿਪਟੀ ਕਮਿਸ਼ਨਰ, ਤਹਿਸੀਲਦਾਰ ਅਤੇ ਮੈਜਿਸਟ੍ਰੇਟ, ਰੰਗਰੂਟਿੰਗ ਜੈਲਦਾਰ, ਲੰਬੜਦਾਰ ਅਤੇ ਹੋਰ ਅੰਗਰੇਜ਼ਾਂ ਦੇ ਦਲਾਲ ਪੁਲਿਸ ਨੂੰ ਨਾਲ ਲੈ ਕੇ ਪਿੰਡਾਂ ਨੂੰ ਘੇਰੇ ਵਿੱਚ ਲੈਂਦੇ ਅਤੇ ਲੋਕਾਂ ਨੂੰ ਜ਼ਬਰਦਸਤੀ ਭਰਤੀ ਕਰਵਾਉਣ ਵਾਸਤੇ ਭੇਜੀ ਜਾਂਦੇ। ਜਦੋਂ ਅੰਗਰੇਜ਼ ਜ਼ਬਰਦਸਤੀ ਭਰਤੀ ਪਿੰਡਾਂ ਵਿੱਚ ਜਾਂਦੇ ਤਾਂ ਨੌਜਵਾਨ ਇੱਧਰ ਉੱਧਰ ਲੁਕ ਜਾਂਦੇ। ਜਿਨ੍ਹਾਂ ਪਰਿਵਾਰਾਂ ਦੇ ਨੌਜਵਾਨ ਭੱਜ ਜਾਂਦੇ, ਉਹਨਾਂ ਨੂੰ ਉਦੋਂ ਤੱਕ ਤੰਗ ਕੀਤਾ ਜਾਂਦਾ ਜਦੋਂ ਤੱਕ ਉਹ ਨੌਜਵਾਨ ਪੇਸ਼ ਨਾ ਹੁੰਦੇ। ਕੁਝ ਥਾਵਾਂ ਤੇ ਅਜਿਹੇ ਪਰਿਵਾਰਾਂ ਨੂੰ ਵੀ ਲੋਕਾਂ ਦੇ ਸਾਹਮਣੇ ਨੰਗਿਆਂ ਕੀਤਾ ਗਿਆ, ਕੰਡਿਆਂ ਵਾਲੇ ਛਾਪਿਆਂ ਦੇ ਉੱਤੇ ਸੁੱਟਿਆ ਗਿਆ। ਸੈਯਦ ਨਾਦਰ ਹੁਸੈਨ ਸ਼ਾਹ ਭਲਵਾਨ ਨਾਮ ਦਾ ਇੱਕ ਤਹਿਸੀਲਦਾਰ ਕੁਝ ਵਧੇਰੇ ਹੀ ਸਰਗਰਮ ਸੀ, ਜਿਸ ਨੇ ਪਛੜੇ ਹੋਏ ਇਲਾਕੇ ਵਿੱਚ ਜ਼ਬਰਦਸਤੀ ਭਰਤੀ ਕਰਨ ਵਿੱਚ ਕਾਫੀ ਸਫਲਤਾ ਪ੍ਰਾਪਤ ਕੀਤੀ। ਪਰ ਉਹ ਇੱਕ ਅਜਿਹੇ ਪਿੰਡ ਵਿੱਚ ਚਲਿਆ ਗਿਆ ਜਿੱਥੇ ਉਸ ਨੇ ਜ਼ਬਰਦਸਤੀ ਭਰਤੀ ਕਰਨ ਲਈ ਆਪਣੇ ਸਾਰੇ ਹੱਥਕੰਡੇ ਵਰਤੇ, ਪਰ ਜਦੋਂ ਉਹ ਗੈਸਟ ਹਾਊਸ ਦੇ ਵਿੱਚ ਠਹਿਰਿਆ ਹੋਇਆ ਸੀ ਤਾਂ ਲੋਕਾਂ ਨੇ ਉਸ ਤੇ ਹਮਲਾ ਕਰ ਦਿੱਤਾ ਅਤੇ ਉਸ ਨੂੰ ਉੱਥੇ ਹੀ ਮਾਰ ਦਿੱਤਾ। ਕਈ ਅਮੀਰ ਅਤੇ ਰੱਜੇ ਪੁੱਜੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਭਰਤੀ ਤੋਂ ਬਚਾਉਣ ਦੇ ਲਈ ਗਰੀਬਾਂ ਦੇ ਮੁੰਡੇ ਖਰੀਦ ਕੇ ਭਰਤੀ ਵਾਸਤੇ ਦੇ ਦਿੱਤੇ। ਇਸ ਭਰਤੀ ਤੋਂ ਡਰਦੇ ਲੋਕ ਪਿੰਡ ਛੱਡ ਕੇ ਭੱਜਣ ਲੱਗ ਪਏ। ਕਈ ਥਾਵਾਂ ਤੇ ਲੋਕਾਂ ਨੂੰ ਧਾਰਾ ਇੱਕ ਸੌ ਸੱਤ ਜਾਂ ਹੋਰ ਕੇਸਾਂ ਦੇ ਵਿੱਚ ਫਸਾ ਲਿਆ ਜਾਂਦਾ। ਭਰਤੀ ਹੋਣ ਤੋਂ ਬਾਅਦ ਉਹ ਕੇਸ ਵਾਪਸ ਲਏ ਜਾਂਦੇ ਸਨ। ਫੌਜ ਵਿੱਚ ਭਰਤੀ ਹੋਏ ਬੰਦਿਆਂ ਵਿੱਚ ਬੜੀ ਬੇਚੈਨੀ ਸੀ। ਜਬਰੀ ਭਰਤੀ ਕੀਤੇ ਬੰਦੇ ਫੌਜਾਂ ਵਿੱਚੋਂ ਭੱਜਣ ਲੱਗ ਪਏ। ਉੱਨੀ ਸੌ ਸਤਾਰਾਂ ਵਿੱਚ ਹੀ ਛੱਬੀ ਹਜ਼ਾਰ ਸੱਤ ਸੌ ਦੋ ਬੰਦੇ ਭਗੌੜੇ ਹੋ ਗਏ। ਇਹਨਾਂ ਵਿੱਚੋਂ ਸਤਾਰਾਂ ਹਜ਼ਾਰ ਤਿੰਨ ਸੌ ਅਠੱਤੀ ਫੜੇ ਗਏ ਅਤੇ ਤਰਾਨਵੇਂ ਸੌ ਚੌਂਹਠ ਕਾਬੂ ਨਹੀਂ ਆਏ। ਸਰਕਾਰੀ ਰਿਪੋਰਟ ਦੇ ਮੁਤਾਬਿਕ ਮਾਲਵਾ ਖਾਲਸਾ ਹਾਈ ਸਕੂਲ ਲੁਧਿਆਣੇ ਵਿੱਚ ਅਠੱਤਰ ਅਤੇ ਮਿਡਲ ਸਕੂਲ ਮਹਿਲਪੁਰ ਤੋਂ ਤਰਵੰਜਾ ਮੁੰਡੇ ਭਰਤੀ ਕੀਤੇ ਗਏ। ਪਿਛਲੀ ਜੰਗ ਦੇ ਵਿੱਚ ਸੱਠ ਹਜ਼ਾਰ ਹਿੰਦੁਸਤਾਨੀ ਸ਼ਹੀਦ ਹੋਏ, ਜਿਨ੍ਹਾਂ ਵਿੱਚੋਂ ਅੱਠ ਸੌ ਪੰਜਾਹ ਇੰਡੀਅਨ ਅਫਸਰ ਵੀ ਸ਼ਾਮਲ ਸਨ। ਇਹਨਾਂ ਜਾਨਾਂ ਦੇਣ ਵਾਲਿਆਂ ਵਿੱਚ ਲਗਭਗ ਚੌਦਾਂ ਹਜ਼ਾਰ ਪੰਜਾਬੀ ਸਨ। ਬ੍ਰਿਟਨ ਤੋਂ ਲੈ ਕੇ ਬਸਰੇ ਤੱਕ ਪੰਜਾਬੀ ਨੌਜਵਾਨਾਂ ਨੇ ਲੜਾਈਆਂ ਲੜੀਆਂ। ਈਰਾਨ ਅਤੇ ਕੇਂਦਰੀ ਏਸ਼ੀਆ ਦੇ ਵਿੱਚ ਵੀ ਉਹਨਾਂ ਨੇ ਬਰਤਾਨਵੀ ਹਕੂਮਤ ਲਈ ਜਾਨਾਂ ਵਾਰੀਆਂ। ਪਰ ਜਿਹੜੇ ਪੰਜਾਬੀ ਫੌਜੀ ਅੰਗਰੇਜ਼ਾਂ ਵੱਲੋਂ ਲੜਨ ਗਏ, ਉਹਨਾਂ ਨੇ ਪੰਜਾਬ ਦੀਆਂ ਰਵਾਇਤਾਂ ਨੂੰ ਚਾਰ ਚੰਦ ਲਾਏ। ਉਹਨਾਂ ਨੇ ਹਰ ਮੋਰਚੇ ਤੇ ਵੈਰੀ ਦੇ ਨਾਲ ਡਟ ਕੇ ਟੱਕਰ ਲਈ ਅਤੇ ਆਪਣੀ ਬਹਾਦਰੀ ਦਾ ਸਿੱਕਾ ਅਜਮਾਇਆ। ਪਹਿਲੇ ਵਿਸ਼ਵ ਯੁੱਧ ਦੇ ਲਈ ਪੰਜਾਬ ਦੇ ਵਿੱਚੋਂ ਤਕਰੀਬਨ ਦੋ ਕਰੋੜ ਚੌਵੀ ਲੱਖ ਰੁਪਏ ਫੰਡ ਲੋਕਾਂ ਤੋਂ ਜਬਰੀ ਇਕੱਠਾ ਕੀਤਾ ਗਿਆ।
ਯੁੱਧ ਦੇ ਲਈ ਬਰਤਾਨਵੀ ਸਲਤਨਤ ਦੀ ਜਿੱਤ ਦੀਆਂ ਅਰਦਾਸਾਂ ਤੋਂ ਇਲਾਵਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਸਰਕਾਰ ਪ੍ਰਸਤ ਸਰਬਰਾਹ ਨੇ ਗੁਰਦੁਆਰੇ ਦੀ ਮਾਇਆ ਵਿੱਚੋਂ ਪੰਜਾਹ ਹਜ਼ਾਰ ਰੁਪਈਆ ਵੀ ਦਿੱਤਾ। ਇਸ ਤੋਂ ਬਿਨਾਂ ਪਦਾਰਥ ਮਦਦ ਵੀ ਦਿੱਤੀ। ਅੱਠ ਲੱਖ ਰੁਪਈਏ ਤੋਂ ਉੱਤੇ ਦੀ ਰਕਮ ਦੇ ਲੱਕੜ, ਕਣਕ, ਛੋਲੇ, ਤੰਬੂ, ਘੋੜੇ, ਊਂਠ ਅਤੇ ਖੱਚਰਾਂ ਵੀ ਦਿੱਤੀਆਂ ਗਈਆਂ। ਇਸ ਜੰਗ ਵਿੱਚ ਨਾ ਸਿਰਫ ਪੰਜਾਬੀ ਗੱਭਰੂਆਂ ਦੀ ਜਾਨਾਂ ਹੀ ਗਈਆਂ, ਪੰਜਾਬ ਦੀ ਬਿਹਤਰੀ ਦੀ ਬਜਾਏ ਕਰੋੜਾਂ ਰੁਪਏ ਦੇਸ਼ ਨੂੰ ਗੁਲਾਮ ਰੱਖਣ ਵਾਲੀ ਅੰਗਰੇਜ਼ੀ ਸਰਕਾਰ ਨੂੰ ਵੀ ਉਹਦੇ ਦੁਸ਼ਮਣਾਂ ਤੋਂ ਬਚਾਉਣ ਦੇ ਲਈ ਖਰਚੇ ਗਏ। ਆਪ ਪੰਜਾਬ ਜੰਗ ਦੇ ਕਾਰਨ ਚੀਜ਼ਾਂ ਦੀ ਥੁੜ ਅਤੇ ਮਹਿੰਗਾਈ ਦਾ ਸ਼ਿਕਾਰ ਬਣਿਆ ਰਿਹਾ। ਲੜਾਈ ਦੇ ਦੌਰਾਨ ਬਾਹਰਲੇ ਦੇਸ਼ਾਂ ਵਿੱਚ ਗਏ ਪੰਜਾਬੀ ਲੋਕਾਂ ਦੇ ਗਿਆਨ ਦਾ ਘੇਰਾ ਬੜਾ ਵਿਸ਼ਾਲ ਹੋ ਗਿਆ ਅਤੇ ਉਹਨਾਂ ਵਿੱਚੋਂ ਬੇਦਾਰ ਲੋਕਾਂ ਨੇ ਆਪਣੀ ਜ਼ਿੰਦਗੀ ਦਾ ਉਹਨਾਂ ਦੀ ਜ਼ਿੰਦਗੀ ਨਾਲ ਮੁਕਾਬਲਾ ਕੀਤਾ ਅਤੇ ਆਪਣੀ ਮਨ ਦੀ ਦਸ਼ਾ ਅਤੇ ਆਰਥਿਕ ਤੇ ਸਿਆਸੀ ਕਾਰਨਾਂ ਦੀ ਤਲਾਸ਼ ਵੀ ਕੀਤੀ। ਪੰਜਾਬ ਦੇ ਲੋਕਾਂ ਦੇ ਵਿੱਚ ਨਵੀਂ ਸਿਆਸੀ ਚੇਤਨਾ ਦਾ ਦੌਰ ਆਪਣੇ ਆਰੰਭ ਵਿੱਚ ਸੀ। ਜੰਗ ਮੁੱਕਣ ਦੇ ਨਾਲ ਹੀ ਡਿਫੈਂਸ ਆਫ ਇੰਡੀਆ ਰੂਲਸ ਖਤਮ ਹੋ ਰਿਹਾ ਸੀ। ਪੰਜਾਬੀ ਲੋਕਾਂ ਨੂੰ ਕਾਬੂ ਵਿੱਚ ਰੱਖਣ ਵਾਸਤੇ ਨਵੇਂ ਕਾਨੂੰਨੀ ਹਥਿਆਰ ਦੀ ਲੋੜ ਸੀ, ਜੋ ਰੋਲਟ ਐਕਟ ਦੀ ਸ਼ਕਲ ਦੇ ਵਿੱਚ ਸਾਹਮਣੇ ਆਇਆ। ਇਸ ਤਰ੍ਹਾਂ ਪੰਜਾਬ ਨੂੰ ਪਹਿਲੇ ਵਿਸ਼ਵ ਯੁੱਧ ਦੇ ਵਿੱਚ ਵਰਤਿਆ ਗਿਆ ਅਤੇ ਪੰਜਾਬੀ ਲੋਕਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਅਤੇ ਪੈਸਾ ਦਿੱਤਾ ਪਹਿਲੇ ਵਿਸ਼ਵ ਯੁੱਧ ਦੇ ਵਿੱਚ। ਉਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਇਤਿਹਾਸਿਕ ਜਾਣਕਾਰੀ ਦੇ ਨਾਲ।